ਇੰਜ ਹੈ ਜੀ, ਮੈਂ ਨਾ ਜੀ 5-7 ਦਿਨ ਪਹਿਲੇ ਮੈਨੂੰ WhatsApp ਕਾਲ ਆਈ ਸੀ ਜੀ, ਤੇ ਪਹਿਲੇ ਜੈਂਟਸ ਦੀ ਆਈ ਸੀ, ਉਸ ਤੋਂ 2 ਦਿਨ ਬਾਅਦ ਇੱਕ ਲੇਡੀਜ਼ ਦੀ ਆਈ ਸੀ। ਕਹਿੰਦੇ ਤੁਹਾਨੂੰ ਸੋਰਾਇਸਿਸ ਹੈਗੀ ਹੈ ਤੇ ਧੱਦਰੀਆਂ, ਤੇ ਤੁਸੀਂ ਨਾ ਮਖੂ ਗੁਰਦੁਆਰਾ ਸਾਹਿਬ ਹੈ ਜੀ, ਉੱਥੇ ਮੱਥਾ ਟੇਕੋਗੇ ਤੇ ਠੀਕ ਹੋ ਜਾਓਗੇ। ਅਸੀਂ ਕੁਦਰਤੀ ਕੋਈ ਆਵਦੇ ਪਲਾਟ ਦੇ ਸਮਾਨ ਵਾਸਤੇ ਜੀਰੇ ਜਾਣਾ ਸੀ ਜੀ ਉਸ ਦਿਨ 6 ਤਰੀਕ ਨੂੰ ਜੀ। ਅਸੀਂ ਉਹ ਨੰਬਰ ਤੇ ਫੋਨ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦਾ ਮੈਨੂੰ ਬੈਕ ਕਾਲ ਵੀ ਆਈ WhatsApp ਤੇ ਜੀ। ਕਹਿੰਦੇ ਜੀ ਤੁਸੀਂ ਆ ਜਾਓ, ਕੋਈ ਗੱਲ ਨਹੀਂ, ਤੁਹਾਨੂੰ ਅਸੀਂ ਨਾ ਲੋਕੇਸ਼ਨ WhatsApp ਤੇ ਪਾ ਦਿੰਦੇ ਜੀ। ਚਲੋ ਅਸੀਂ ਜੀਰੇ ਜਿਹੜੀ ਦੁਕਾਨ ਤੇ ਜਾਣਾ ਸੀ, ਅਸੀਂ ਕਿਹਾ ਵੀ ਚਲ ਵਾਪਸੀ ਦੁਕਾਨ ਤੇ ਆ ਜਾਂਦੇ, ਪਹਿਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਲੈਂਦੇ ਜੀ। ਅਸੀਂ ਜਦੋਂ ਮਖੂ ਪਹੁੰਚੇ ਤੇ ਮਖੂ ਉਸ ਤੋਂ ਬਾਅਦ ਗੁਰਦੁਆਰੇ ਸਾਹਿਬ ਤੇ ਅਸੀਂ ਲਾਗੇ ਪਹੁੰਚ ਗਏ ਜੀ। ਗੁਰਦੁਆਰਾ ਸਾਹਿਬ ਤੇ ਅੱਗੇ ਗੱਡੀਆਂ ਕਾਫੀ ਖੜੀਆਂ ਸੀ, ਥੋੜਾ ਜਿਹਾ ਰਸ਼ ਵੀ ਸੀਗਾ ਜੀ। ਉਹਦੇ ਸਾਈਡ ਤੇ, ਬੈਕ ਸਾਈਡ ਮੈਂ ਗੱਡੀ ਤੋਂ ਉਤਰ ਪਿਆ ਤੇ ਮੇਰਾ ਦੋਸਤ ਗੱਡੀ ਲਾਣ ਚਲਾ ਗਿਆ ਸਾਈਡ ਤੇ ਜੀ। ਤੇ ਜਦੋਂ ਜਿਹੜਾ ਬੰਦੇ ਨੇ ਸਾਨੂੰ ਲੋਕੇਸ਼ਨ ਪਾਈ ਸੀ, ਅਸੀਂ ਉਹਨੂੰ ਪਹਿਲਾਂ ਫੇਸ ਟੂ ਫੇਸ ਨਹੀਂ ਜਾਣਦੇ ਸੀ ਜੀ। ਉਸ ਤੋਂ ਬਾਅਦ ਉੱਥੇ ਦੋ ਤਿੰਨ ਆਦਮੀ ਆਏ, ਜਿਵੇਂ ਉਹ ਉਹਨਾਂ ਦੇ ਨਾਲ ਹੀ ਘਰ ਸੀ, ਸਾਨੂੰ ਅਸੀਂ ਪਹਿਲੀ ਵਾਰ ਗਿਆ ਸੀ ਜੀ। ਜਿਵੇਂ ਉਹਨਾਂ ਨੇ ਕੋਲਡ ਡਰਿੰਕ ਪਿਆਤੀ ਜੀ ਮੈਨੂੰ, ਤੇ ਮੈਂ ਪੀ ਚੁੱਕਿਆ ਸੀ, ਮੇਰੇ ਦੋਸਤ ਨੇ ਕੋਲਡ ਡਰਿੰਕ ਨਹੀਂ ਪੀਤੀ ਸੀ ਜੀ, ਜਿਹਦੇ ਨਾਲ ਮੈਨੂੰ ਨਸ਼ਾ ਹੋ ਗਿਆ ਜੀ। ਨਸ਼ੇ ਤੋਂ ਬਾਅਦ ਮੈਨੂੰ ਨਹੀਂ ਪਤਾ ਲੱਗਿਆ ਜੀ ਮੇਰੇ ਨਾਲ ਕੀ ਹੋਇਆ ਜੀ। ਅੱਧੇ ਪੌਣੇ ਘੰਟੇ ਬਾਅਦ ਜਦੋਂ ਮੈਨੂੰ ਹੋਸ਼ ਆਈ ਹੈ ਜੀ, ਮੈਂ ਆਵਦੇ ਆਪ ਨੂੰ ਬਿਲਕੁਲ ਕੱਪੜਿਆਂ ਤੋਂ ਬਿਨਾਂ ਪਾਇਆ ਗਿਆ ਜੀ। ਉਹਨਾਂ ਨੇ ਮੇਰੇ ਵੀਡੀਓ ਬਣਾਈਆਂ ਨੇ ਜੀ ਤੇ ਮੈਨੂੰ ਕੁੱਟਿਆ ਵੀ, ਮੈਨੂੰ ਮਾਰਿਆ ਵੀ ਜੀ। ਉਸ ਤੋਂ ਬਾਅਦ ਮੈਨੂੰ ਕੱਪੜੇ ਪਵਾਏ, ਜਦੋਂ ਮੈਨੂੰ ਕੁੱਟਿਆ ਉਦੋਂ ਮੈਨੂੰ ਮਾੜੀ ਮਾੜੀ ਹੋਸ਼ ਆ ਗਈ ਜੀ। ਹੋਸ਼ ਤੋਂ ਬਾਅਦ ਉਹਨਾਂ ਨੇ ਗੱਡੀ 'ਚ ਗੱਡੀ ਮਾਰੀ। ਜਿਹੜਾ ਮੇਰਾ ਦੂਜਾ ਦੋਸਤ ਗੱਡੀ ਠੱਲਣ ਗਿਆ ਸੀ, ਉਧਰ ਬੰਦੇ 15-16 ਵੱਖਰੇ ਸੀ ਜੀ। ਉਹਨੂੰ ਗੱਡੀ 'ਚੋਂ ਬਾਹਰ ਨਹੀਂ ਨਿਕਲਣ ਦਿੱਤਾ, ਗੱਡੀ 'ਚ ਗੱਡੀ ਮਾਰ ਕੇ ਸ਼ੀਸ਼ਾ ਵੀ ਤੋੜਤਾ। ਉਹ ਲੋਕ ਵਿੱਚ ਜਾਨਾਂ ਦੀ ਬੜੀ ਮੁਸ਼ਕਲ ਬਚਾਈ ਜੀ।
ਇਹ ਕਿਹੜੀ ਜਗ੍ਹਾ ਦੀ ਘਟਨਾ?
ਇਹ ਮਖੂ ਦੀ ਘਟਨਾ ਹੈ ਜੀ। ਮਖੂ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਆਪਣੀ ਗੱਡੀ 'ਚ ਬਿਠਾਇਆ ਜੀ ਤੇ ਮੇਰੇ ਦੋਸਤ ਨੂੰ ਅਲੱਗ ਗੱਡੀ 'ਚ ਬਿਠਾਇਆ ਤੇ ਮੈਨੂੰ ਮਖੂ ਲੈ ਗਏ ਜੀ ਦਾਣਾ ਮੰਡੀ 'ਚ ਜੀ। ਦਾਣਾ ਮੰਡੀ 15-20 ਮਿੰਟ ਇੱਕ ਸਾਈਡ ਤੇ ਅੰਦਰ ਮੰਨ ਲਓ ਅੱਗੇ ਫਾੜ 'ਚ ਜਾ ਕੇ ਗੱਡੀ ਰੋਕੀ ਰੱਖੀ ਜੀ ਉਹਨਾਂ ਨੇ। ਗੱਡੀ ਉੱਥੋਂ ਕੁਛ ਇੱਕ ਲੇਡੀ ਸੀ ਨਾਲ, ਚਾਰ ਪੰਜ ਬੰਦੇ ਸੀ ਜੀ। ਉਹਨਾਂ ਨੇ ਗੱਡੀ ਵੀ ਖੁਦ ਚਲਾਈ, ਮੈਨੂੰ ਪਿੱਛੇ ਬਿਠਾ ਲਿਆ। ਤਲਵਾਰਾਂ, ਕਿਰਪਾਨਾਂ, ਹਥਿਆਰ ਉਹਨਾਂ ਕੋਲ ਕਾਫੀ ਸੀ ਜੀ ਤੇ ਘੱਟੋ ਘੱਟ 25-30 ਆਦਮੀ ਸੀ ਜੀ। ਇੱਕ ਗੱਡੀ ਉਹਨਾਂ ਦੇ ਨਾਲ ਹੋਰ ਵੀ ਸੀਗੀ ਜੀ। ਉਸ ਤੋਂ ਬਾਅਦ ਫਿਰ ਉਹ ਮੈਨੂੰ ਪਿੰਡਾਂ 'ਚ ਲੈ ਗਏ ਜੀ। ਘੱਟੋ ਘੱਟ 3-4 ਘੰਟੇ ਮੈਨੂੰ ਪਿੰਡਾਂ 'ਚ ਘੁਮਾਇਆ ਜੀ। ਉਸ ਤੋਂ ਬਾਅਦ ਕਹਿੰਦੇ ਜੀ ਸਾਨੂੰ, ਮੈਂ ਕਿਹਾ ਮੇਰੇ ਭਾਈ ਸਾਹਿਬ ਜਿਹੜਾ ਦੋਸਤ ਹੈ ਉਹਨੂੰ ਮੇਰੇ ਨਾਲ ਇਕੱਠਾ ਕਰੋ ਜੀ। ਕਹਿੰਦੇ ਜੀ ਉਹ ਭਰਾਵਾਂ ਦੇ ਢਾਬੇ ਤੇ ਹੈਗਾ ਜੀ, ਤੁਹਾਨੂੰ ਅਸੀਂ ਬੁਲਾਣੇ ਆ ਜੀ, ਤੁਸੀਂ ਸਾਨੂੰ ਗੂਗਲ ਪੇ ਪੈਸੇ ਕਰਾਓ, ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਿਆਂਗੇ ਜੀ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਕੋਲੋਂ 4 ਲੱਖ ਰੁਪਏ ਤੇ ਡਿਮਾਂਡ ਕੀਤੀ ਜੀ ਉਸ ਵਕਤ ਮੌਕੇ ਤੇ ਜੀ, ਜਿਹਦੇ ਵਿੱਚੋਂ ਮੇਰਾ ਜਦੋਂ ਉਹਨਾਂ ਨੇ ਮੈਨੂੰ ਬਲੈਕਮੇਲ, ਜਦੋਂ ਮੈਨੂੰ ਬੇਹੋਸ਼ ਸੀ, ਮੇਰਾ ਉਹਨਾਂ ਮੋਬਾਈਲ ਉਸ ਵੇਲੇ ਖੋਹ ਲਿਆ ਸੀਗਾ ਜੀ। ਮੋਬਾਈਲ ਖੋਹਣ ਦੀ ਵਜ੍ਹਾ ਨਾਲ ਮੈਂ ਕਿਹਾ ਵੀ ਮੇਰੇ ਕੋਲ ਤਾਂ ਫੋਨ ਹੀ ਹੈ ਨਹੀਂ, ਮੈਂ ਗੂਗਲ ਪੇ ਤੁਹਾਨੂੰ ਕਿਵੇਂ ਕਰਾਵਾਂ ਜੀ? ਤੇ ਉਸ ਤੋਂ ਬਾਅਦ ਉਹਨਾਂ ਨੇ ਇੱਕ ਆਵਦਾ ਨੰਬਰ ਦਿੱਤਾ, ਜਿਹਦੇ ਨਾਲ ਮੈਂ ਆਵਦੇ ਰਿਸ਼ਤੇਦਾਰ ਨੂੰ ਫੋਨ ਕਰਕੇ 50,000 ਰੁਪਏ ਗੂਗਲ ਪੇ ਕਰਾਇਆ ਜੀ। ਫਿਰ ਜਿਹੜਾ ਮੇਰਾ ਦੋਸਤ ਸੀ, 60,000 ਰੁਪਇਆ ਉਹਦੇ ਤੋਂ ਉਹਨਾਂ ਨੇ ਗੂਗਲ ਪੇ ਕਰਾਇਆ। ਜਦੋਂ ਅਸੀਂ ਮਿਲੇ ਕਾਫੀ 3 ਘੰਟਿਆਂ ਬਾਅਦ ਇੱਕ ਲਿੰਕ ਰੋਡ ਤੇ ਉਹਨਾਂ ਨੇ ਸਾਨੂੰ ਮਿਲਾਇਆ ਜੀ।
ਮਿਲਣ ਤੋਂ ਬਾਅਦ ਫਿਰ ਲਿੰਕ ਰੋਡ ਤੇ ਮਿਲੇ, 10-15 ਮਿੰਟ ਕਾਰਾਂ ਉਹਨਾਂ ਨੇ ਉੱਥੇ ਰੋਕੀਆਂ ਜੀ। ਫਿਰ ਉਹ ਇੱਕ ਨਹਿਰ ਤੇ ਲੈ ਗਏ ਜੀ, ਨਹਿਰ ਤੇ ਕਾਰਾਂ ਰੋਕੀਆਂ। ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਚੱਕਿਆ ਤੇ ਜੀਰੇ ਤੋਂ ਮੱਖੂ ਵਾਲਾ ਜਿਹੜਾ ਰੋਡ ਹੈ, ਹਾਈਵੇ ਦੇ ਉੱਤੇ ਲਿਆਂਦਾ ਜੀ। ਕਹਿੰਦੇ ਸਾਨੂੰ ਪੈਸੇ ਹੋਰ ਪਵਾਓ, ਨਹੀਂ ਤਾਂ ਤੁਹਾਨੂੰ ਮਾਰ ਦਿਆਂਗੇ ਜੀ। ਉੱਥੇ ਰਸਤੇ ਵਿੱਚ ਇੱਕ ATM shop ਹੈਗੀ ਸੀ, ਉੱਥੇ ਰੁਕੇ ਜੀ। ਮੈਨੂੰ ਕਾਰ 'ਚ ਬਿਠਾਈ ਰੱਖਿਆ, ਮੇਰੇ ਦੋਸਤ ਨੂੰ ਨਾਲ ਲੈ ਗਏ ਵੀ ਸਾਨੂੰ ਇੱਥੋਂ ATM ਤੋਂ ਪੈਸੇ ਕਢਾ ਕੇ ਦੇ। ਉਹ ਦੁਕਾਨਦਾਰ ਕਹਿੰਦਾ ਜੀ ਸਾਡੇ ਕੋਲ ਕੈਸ਼ ਨਹੀਂ ਹੈਗਾ। ਉਸ ਤੋਂ ਬਾਅਦ ਉਹ ਜੀਰੇ ਗੱਡੀ ਲੈ ਕੇ ਆਏ ਜੀ, ਸਾਨੂੰ ਵਿੱਚੇ ਤੇ ਤਿੰਨ ਬੰਦੇ ਹੋਰ ਸੀ, ਚਾਰ ਬੰਦੇ ਸੋ ਤੇ ਦੋ ਬੰਦੇ ਅਸੀਂ ਜੀ, ਛੇ ਬੰਦੇ ਬੱਸ ਅੱਡੇ ਤੇ ਆਏ ਤੇ ਕਹਿੰਦੇ ATM ਚੋਂ ਪੈਸੇ ਸ਼ਹਿਰ ਦੇ ਵਿੱਚੋਂ ਕਢਾ ਕੇ ਦਿਓ ਜੀ।
ਕਿੰਨੀ ਮੰਗ ਕਿੰਨੀ ਕੀਤੀ ਗਈ ਸੀ?
4 ਲੱਖ ਦੀ ਜੀ।
4 ਲੱਖ?
ਹਾਂਜੀ।
ਤੇ ਕਿੰਨੇ ਪੈਸੇ ਤੁਸੀਂ ਦੇ ਚੁੱਕੇ ਸੀ?
ਅਸੀਂ ਉੱਥੇ ਉਹਨਾਂ ਨੂੰ ਗੂਗਲ ਪੇ 'ਚ 50 ਤੇ 60, 1,10,000 ਉਹ ਦੇ ਚੁੱਕੇ ਸੀ ਜੀ।
ਅੱਛਾ ਜੀ।
ਤੇ ਉਸ ਤੋਂ ਬਾਅਦ 45,000 ਰੁਪਈਆ ਅਸੀਂ ATM ਚੋਂ ਕਢਾ ਕੇ ਵੀ ਦਿੱਤਾ ਜੀ ਉਹਨਾਂ ਨੂੰ।
ਜੀ।
ਤੇ 5000 ਰੁਪਏ ਜਦੋਂ ATM ਤੋਂ ਕਢਾਇਆ ਤਾਂ ਉਹਨਾਂ ਨੇ ਫਿਰ ਸਾਡੇ ਤੋਂ ਗੂਗਲ ਪੇ ਕਰਾਇਆ ਜੀ। ਉਸ ਤੋਂ ਬਾਅਦ ਉਹਨਾਂ ਨੇ ਤਕਰੀਬਨ 10-11 ਵਜੇ ਸਾਨੂੰ ਛੱਡ ਦਿੱਤਾ ਜੀ। ਅਸੀਂ ਕਿਹਾ ਸਾਡੀ ਮਿੰਨਤ ਹੈ ਵੀ ਸਾਨੂੰ ਮਾਰ ਦਿਓ, ਵੀ ਸਾਡੇ ਕੋਲ ਪੈਸੇ ਨਹੀਂ ਹੈਗੇ, ਵੀ ਅਸੀਂ ਕਿੱਥੋਂ ਪੂਰੇ ਕਰੀਏ ਜੀ। ਅਸੀਂ ਕੁਦਰਤੀ ਇੰਨਾ ਕੁ ਸਾਨੂੰ ਉਹਨਾਂ ਨੇ ਮੈਨੂੰ ਕੁੱਟਿਆ ਜੀ, ਮੇਰੇ ਦੋਸਤ ਨੂੰ ਵੀ, ਅਸੀਂ ਵੀ ਮੰਨ ਲਓ ਆਪਦਾ ਦਿਲ ਛੱਡ ਗਿਆ, ਮੈਂ ਘਰ ਵੀ ਗੱਲ ਨਹੀਂ ਕਰ ਪਾਇਆ ਤੇ ਇੱਕ ਤਰ੍ਹਾਂ ਬੰਦਾ ਸਦਮੇ ਚ ਆ ਗਿਆ ਜੀ। ਤੇ ਉਸ ਤੋਂ ਬਾਅਦ 2 ਦਿਨ, ਅਗਲੇ ਦਿਨ ਮੇਰੀ ਸਿਮ ਮੈਂ ਇੱਥੋਂ ਨਵੀਂ ਚਲਵਾਈ ਜੀ 10-11 ਵਜੇ ਜੀ। ਮੈਨੂੰ ਇੱਕ ਦੋਸਤ ਦਾ ਫੋਨ ਆਇਆ, ਉਸ ਤੋਂ ਬਾਅਦ ਮੈਨੂੰ ਇੱਕ ਉੱਥੋਂ ਲੇਡੀਜ਼ ਦਾ ਫੋਨ ਆਇਆ ਜੀ। ਕਹਿੰਦੇ ਜੀ ਤੁਸੀਂ ਜਲਦੀ ਨਿਬੇੜ ਲਓ, ਨਹੀਂ ਤਾਂ ਤੁਹਾਡੇ ਤੇ FIR ਕੱਟੀ ਜਾਏਗੀ, ਅਸੀਂ ਜੀ 376 ਦਾ ਤੁਹਾਡੇ ਤੇ ਪਰਚਾ ਕਰਾਣੇ ਆ ਜੀ। ਚਲੋ ਉਹਦਾ ਮੈਂ ਕਿਹਾ ਜੀ ਸਾਡਾ ਰੌਲਾ ਹੈ ਕਿ ਇੱਕ ਤਾਂ ਸਾਨੂੰ ਕਿਡਨੈਪ ਕੀਤਾ, ਬਲੈਕਮੇਲ ਤੁਸੀਂ ਸਾਨੂੰ ਕਰਨ ਲੱਗੇ ਜੀ। ਉਸ ਤੋਂ ਬਾਅਦ ਘੰਟੇ ਦੋ ਬਾਅਦ ਇੱਕ ਫਾਜ਼ਿਲਕਾ ਚੋਂ ਫੋਨ ਆਇਆ ਅਮਨ ਨਾਂ ਦੇ ਆਦਮੀ ਦਾ ਜੀ। ਉਸ ਬੰਦੇ ਨੇ ਮੈਨੂੰ ਫੋਨ ਕੀਤਾ ਜੀ, ਕਹਿੰਦਾ ਜੀ ਮੈਂ ਮੁਲਾਜ਼ਮ ਆ ਜੀ, ਤੁਸੀਂ ਸ਼ਾਮ ਨੂੰ 6 ਵਜੇ ਮੈਨੂੰ ਮਿਲੋ ਤੇ ਤੁਹਾਡਾ ਮੈਂ ਨਿਬੇੜ ਦਿਆਂਗਾ, ਤੁਹਾਡੀ ਵੀਡੀਓ ਵਾਇਰਲ ਕਰ ਦਿਆਂਗਾ।
ਪੰਜਾਬ ਪੁਲਿਸ ਦਾ ਮੁਲਾਜ਼ਮ?
ਹਾਂ, ਪੰਜਾਬ ਪੁਲਿਸ ਦਾ ਮੁਲਾਜ਼ਮ ਜੀ। ਉੱਥੇ ਘੰਟਾ ਡੇਢ ਅਸੀਂ ਜੀ, ਮੇਰਾ ਇੱਕ ਦੋਸਤ ਹੈ ਵਿਜੇ ਕੁਮਾਰ, ਉਹਦੀ ਦੁਕਾਨ ਤੇ ਅਸੀਂ ਵੇਟ ਕੀਤੀ ਜੀ। ਉਸ ਤੋਂ ਬਾਅਦ ਉਹ 7 ਕੁ ਵਜੇ ਦੇ ਕਰੀਬ, 7:30 ਵਜੇ ਸਾਡੇ ਕੋਲ ਆਇਆ ਜੀ। ਉਹਦੇ ਨਾਲ ਫੋਨ ਤੇ ਜਦੋਂ ਗੱਲ ਹੋਈ ਤੇ ਕਹਿੰਦਾ ਜੀ ਮੇਰੇ ਨਾਲ ਨਾ ਮੇਰੀ ਮਾਤਾ ਹੈ, ਤੁਸੀਂ ਅਬੋਹਰ ਰੋਡ ਵਾਲੇ ਮੰਡੀ ਗੇਟ ਦੇ ਕੋਲ ਆ ਜਾਓ ਜੀ, ਫਾਜ਼ਿਲਕਾ ਜਿਹੜਾ ਅਬੋਹਰ ਮੰਡੀ ਗੇਟ ਹੈ ਜੀ, ਉੱਥੇ ਜੀ। ਚਲੋ ਉਹਦੇ ਮੈਂ ਕਿਹਾ ਚਲੋ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲੈਂਦੇ ਕਿ ਸਾਡਾ ਕੀ ਕਸੂਰ ਕੀ ਹੈ ਜੀ, ਇੱਕ ਤਾਂ ਸਾਨੂੰ ਪਰੇਸ਼ਾਨ ਕੀਤਾ ਕਿ ਸਾਡੀ ਬਲੈਕਮੇਲਿੰਗ ਤੁਸੀਂ ਹੁਣ ਕਰਦੇ ਜੀ। ਉਸ ਤੋਂ ਬਾਅਦ ਉੱਥੇ ਉਹਨਾਂ ਨੇ, ਅਮਨ ਨੇ ਮੇਰੇ ਕੋਲ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਹੈ ਜੀ। ਤੇ ਮੈਂ ਕਿਹਾ ਜੀ ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ ਤੇ ਨਾ ਹੀ ਮੈਂ ਦੇ ਪਾਵਾਂਗਾ ਜੀ। ਤੇ ਬਾਅਦ ਵਿੱਚ ਕਹਿੰਦਾ ਜੀ ਅਸੀਂ 25 ਲੱਖ ਤੋਂ ਘੱਟ ਨਹੀਂ ਗੱਲ ਹੋਣੀ ਜੀ। ਅਖੀਰੀ ਉਹ ਆਵਦੇ ਆਪ ਹੀ ਕਹਿੰਦਾ ਜੀ 20 ਲੱਖ ਚ ਡਨ ਹੋ ਗਿਆ ਜੀ। ਚਲੋ ਉਹ ਘੰਟਾ ਡੂਢ ਮੈਨੂੰ ਕਾਰ ਦੇ ਵਿੱਚ ਉਹਨੇ ਫਾਜ਼ਿਲਕਾ ਸ਼ਹਿਰ 'ਚ ਵੀ ਘੁਮਾਇਆ ਜੀ। ਉਹ ਤੋਂ ਬਾਅਦ ਮੈਂ ਕਿਹਾ ਮੈਨੂੰ ਵੀਰੇ ਜਾਣ ਦੇ, ਮੈਂ ਅੱਗੇ ਬਹੁਤ ਪਰੇਸ਼ਾਨ ਆ ਤੇ ਮੈਨੂੰ ਹੋਰ ਪਰੇਸ਼ਾਨ ਨਾ ਕਰ।
ਉਸ ਤੋਂ ਬਾਅਦ ਅਗਲੇ ਦਿਨ ਉਹਦੇ ਘੱਟੋ ਘੱਟ 50-60 ਫੋਨ ਮੈਨੂੰ ਫੇਰ ਆਏ ਨੇ ਜੀ ਅਮਨ ਦੇ ਜੀ। ਉਸ ਤੋਂ ਬਾਅਦ ਉਹਨੇ ਕੱਲ ਰਾਤ ਸਾਨੂੰ ਫਿਰ ਬੁਲਾਇਆ ਜੀ। ਕੱਲ ਅਸੀਂ ਚਾਰ ਆਦਮੀ ਗਏ ਸੀ ਜੀ। ਚਾਰ ਆਦਮੀ ਗਏ ਤੇ ਸਾਨੂੰ ਕਹਿੰਦਾ ਜੀ ਬੱਤੀਆਂ ਵਾਲੇ ਕੁਦਰਤੀ ਅਸੀਂ ਲੇਟ ਹੋ ਗਏ, ਸਾਡੀ ਕਾਰ ਦਾ ਟਾਇਰ ਪੈਂਚਰ ਹੋ ਗਿਆ ਤੇ ਉਹਦੇ ਕਰਕੇ ਘੰਟਾ ਲੇਟ ਹੋ ਗਿਆ ਸੀ। ਬੱਤੀਆਂ ਵਾਲੇ ਚੌਂਕ ਤੇ ਤਕਰੀਬਨ 8, 8:30 ਵਜੇ ਪਹੁੰਚ ਗਏ। ਸਾਨੂੰ ਕਹਿੰਦਾ ਜੀ ਬੱਤੀਆਂ ਵਾਲੇ ਚੌਂਕ ਤੇ ਆ ਜਾਓ ਫਾਜ਼ਿਲਕਾ ਜੀ। ਉੱਥੇ ਬੱਤੀਆਂ ਵਾਲੇ ਚੌਂਕ ਤੋਂ ਉਹਨੇ ਕਾਰ 2 ਕਿੱਲੇ ਅੱਗੇ ਰੋਕਤੀ, ਅੱਧੇ ਘੰਟੇ ਬਾਅਦ ਆਇਆ ਜੀ। ਮੈਨੂੰ ਫੋਨ ਕਰਤਾ ਜੀ, ਕਹਿੰਦੇ ਜੀ, ਤੂੰ ਕੱਲਾ ਆਣਾ ਸੀ, ਤੂੰ ਚਾਰ ਬੰਦੇ ਕਿਉਂ ਲੈ ਕੇ ਆਇਆ ਜੀ? ਐਵੇਂ ਥੋੜੀ ਕੰਮ ਹੁੰਦਾ ਜੀ, ਤੂੰ ਕੱਲਾ ਆਂਦਾ, ਪੈਸਿਆਂ ਦਾ ਬੈਗ ਮੈਨੂੰ ਦੇ ਜਾਂਦਾ ਤੇ ਮੈਂ ਤੇਰਾ ਵੀਡੀਓ ਸਵੇਰੇ ਤੈਨੂੰ ਮੋੜ ਦਿੰਦਾ। ਮੈਂ ਕਿਹਾ ਐ ਨਹੀਂ ਹੁੰਦਾ ਜੀ, ਤੂੰ ਮੈਨੂੰ ਵੀਡੀਓ ਦੇ ਦੇ ਤੇ ਮੇਰੀ ਇੱਜ਼ਤਦਾਰ ਬੰਦੇ ਕਰਕੇ ਤੂੰ ਮੈਨੂੰ ਬਲੈਕਮੇਲ ਨਾ ਕਰ। ਮੈਂ ਬਹੁਤ ਪਰੇਸ਼ਾਨ ਆ ਜੀ। ਉਸ ਤੋਂ ਬਾਅਦ ਕਾਫੀ ਗੱਲਾਂ ਉਹਦੇ ਨਾਲ ਫੋਨ ਤੇ ਸਾਡੀਆਂ ਹੋਈਆਂ ਜੀ। ਉਹਨੇ ਰਾਤ ਬਹੁਤ ਸਾਨੂੰ ਪਰੇਸ਼ਾਨ ਕਰਨ ਚ ਮੇਰਾ ਉੱਥੇ ਬੀਪੀ ਵੀ ਲੋ ਹੋ ਗਿਆ ਤੇ ਉੱਥੇ ਨਾਲ ਹੀ ਉਹ ਡਾਕਟਰ ਸਾਹਿਬ ਸੀ ਸਚਦੇਵੇ ਦੇ, ਉੱਥੋਂ ਮੈਂ ਦਵਾਈ ਲਈ। ਫਿਰ ਰਾਤ 11 ਵਜੇ ਅਸੀਂ ਘਰ ਆ ਗਏ ਜੀ। ਕੱਲ ਸਵੇਰ 9 ਵਜੇ ਮੈਨੂੰ ਇੱਕ ਲੇਡੀਜ਼ ਦਾ ਨਵੇਂ ਨੰਬਰ ਤੋਂ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਅਮਨ ਸਾਨੂੰ ਨਾਲ ਸਾਡੀ ਨਹੀਂ ਹੁੰਦੀ, ਉਹ ਸਾਡੇ ਵਿੱਚੋਂ ਹਿੱਸਾ ਜ਼ਿਆਦਾ ਮੰਗਦਾ ਸੀ, ਤੁਸੀਂ ਸਾਡੇ ਨਾਲ ਸਿੱਧੀ ਗੱਲ ਕਰੋ। ਚਲੋ ਮੈਂ ਕਿਹਾ ਭੈਣ ਜੀ ਸਾਡਾ ਕਸੂਰ ਕੀ, ਤੁਸੀਂ ਸਾਨੂੰ ਬਲੈਕਮੇਲ ਕਿਉਂ ਕਰ ਰਹੇ ਜੀ? ਤੇ ਉਹ ਕਹਿੰਦੇ ਜੀ ਸਾਨੂੰ ਤੁਸੀਂ ਨਾ 20 ਲੱਖ ਰੁਪਈਆ ਅੱਜ ਹੀ ਦਿਓ, ਨਹੀਂ ਤਾਂ ਤੁਹਾਡੇ ਤੇ 376 ਦਾ ਅਸੀਂ ਪਰਚਾ ਕਰਾਵਾਂਗੇ ਜੀ। ਉਸ ਤੋਂ ਬਾਅਦ ਮੈਂ ਕਿਹਾ ਭੈਣ ਜੀ ਦੱਸੋ ਕਿਵੇਂ ਕਰਨਾ ਜੀ। ਫਿਰ ਉਹਨਾਂ ਦਾ 2 ਘੰਟਿਆਂ ਬਾਅਦ ਫਿਰ ਫੋਨ ਆ ਗਿਆ ਜੀ। ਕਹਿੰਦੇ ਜੀ ਘੁਬਾਏ ਇੱਕ ਸਰਪੰਚ ਹੈਗਾ ਜੀ, ਉੱਥੇ ਤੁਸੀਂ ਆ ਜਾਓ, ਆਪਾਂ ਸਰਪੰਚ ਦੇ ਕੋਲ ਬਹਿ ਕੇ ਨਿਬੇੜ ਦਿਆਂਗੇ। ਮੈਂ ਕਿਹਾ ਜੀ ਅਸੀਂ ਸਰਪੰਚ ਦੇ ਘਰ ਨਹੀਂ ਜਾਣਾ, ਅਸੀਂ ਸਾਂਝੀ ਥਾਂ ਬਵਾਂਗੇ, ਜਿੱਥੇ ਤੁਸੀਂ ਕਹੋਗੇ ਬਹਿ ਕੇ ਨਿਬੇੜ ਦਿਆ ਜੇ। ਚਲੋ ਉਸ ਤੋਂ ਬਾਅਦ ਸ਼ਾਮ ਨੂੰ 6-7 ਵਜੇ ਉਹਨਾਂ ਨੇ ਸਾਨੂੰ ਹੀਰੇ ਵਾਲਾ ਪਿੰਡ ਵੀ ਬੁਲਾਇਆ ਜੀ। ਉਸ ਤੋਂ ਬਾਅਦ ਕਹਿੰਦੇ ਜੀ 20 ਲੱਖ ਤੋਂ ਘੱਟ ਅਸੀਂ ਨਹੀਂ ਤੁਹਾਨੂੰ ਛੱਡਣਾ ਤੇ ਅਸੀਂ ਤੁਹਾਡੀ ਵੀਡੀਓ ਵਾਇਰਲ ਕਰ ਦੇਣਾ ਜੀ। ਬਸ ਮੈਂ ਬਹੁਤ ਪਰੇਸ਼ਾਨ ਹੋਣ ਕਰਕੇ ਫਿਰ ਕੱਲ ਸ਼ਾਮ ਨੂੰ ਮੈਂ ਸਾਹਿਬ ਨਾਲ ਗੱਲ ਕੀਤੀ ਜੀ। ਤੇ ਸਾਹਿਬ ਨੇ ਫਿਰ ਜਦੋਂ ਅਸੀਂ ਰਾਜੀਨਾਮਾ ਇੱਥੇ ਜਲਾਲਾਬਾਦ ਆਏ ਤੇ ਸਾਹਿਬ ਨੇ ਇਹਨਾਂ ਨੇ ਗੱਲ ਕਰਕੇ ਜਦੋਂ ਅਸੀਂ ਪੈਸੇ ਦੇ ਚੁੱਕੇ ਸੀ, ਉਸ ਤੋਂ ਬਾਅਦ ਪੁਲਿਸ ਨੇ ਆ ਅਸੀਂ 5 ਲੱਖ ਰੁਪਇਆ ਨਗਦ ਦਿੱਤਾ ਜੀ, ਤੇ ਜਿਹਦੇ ਚ ਮੇਰੇ ਕੋਲ ਇਹਨਾਂ ਦੋ ਚੈੱਕ ਲਾਏ ਨੇ, ਇੱਕ ਸੋਮਵਾਰ ਕੇ ਮੰਗਲਵਾਰ ਦੀ ਡੇਟ ਦਾ 5 ਲੱਖ ਦਾ, ਇੱਕ ਅੱਗੇ 8-10 ਦਿਨ ਦੀ ਡੇਟ ਪਾ ਕੇ ਮੈਂ 10 ਲੱਖ ਦਾ ਸੈਲਫ ਦੇ ਦੋ ਚੈੱਕ ਦਿੱਤੇ ਨੇ ਜੀ।
ਕਿੰਨੇ ਪੈਸੇ ਦਿੱਤੇ ਕੱਲ੍ਹ? ਪਹਿਲਾਂ ਕਿੰਨੇ ਦਿੱਤੇ ਸੀ?
ਪਹਿਲਾਂ ਉੱਥੇ ਜਿਹੜੇ ਗੂਗਲ ਪੇ ਕਰਾਏ ਸੀ ਜਾਂ ਉਹ 1.75 ਲੱਖ ਰੁਪਇਆ ਉੱਥੇ ਸੀ, 50,000 ਰੁਪਇਆ ਇੱਕ ਮੇਰੀ ਕਾਰ ਦੇ ਵਿੱਚ ਵੀ ਸੀ, ਉਹ ਵੀ ਇਹਨਾਂ ਨੇ ਕੱਢਿਆ ਜੀ। 25-30 ਹਜ਼ਾਰ, 30 ਕਿ 40,000 ਦੇ ਵਿੱਚ 35 ਜਾਂ 40 ਮੇਰੀ ਜੇਬ 'ਚ ਸੀ ਜਿਹੜਾ ਉਹਨਾਂ ਨੇ ਉੱਥੇ ਕੱਢਿਆ ਜੀ।
ਯਾਨੀ ਕਿ 2.5 ਲੱਖ ਰੁਪਏ ਦੇ ਕਰੀਬ ਪਹਿਲਾਂ ਲੈ ਚੁੱਕੇ ਹੋ।
ਹਾਂਜੀ, ਹਾਂਜੀ।
ਤੇ 5 ਲੱਖ ਇਹ ਲਿਆ।
ਹਾਂਜੀ।
ਤੁਸੀਂ ਕੰਮ ਕੀ ਕਰਦੇ ਹੋ?
ਮੈਂ ਖੇਤੀਬਾੜੀ ਕਰਨਾ, ਨਾਲ ਮੇਰੀ ਇੱਕ ਰਾਈਸ ਮਿਲ ਵੀ ਹੈ ਜੀ।
ਕਿਸ ਨਾਮ ਦੀ ਰਾਈਸ?
RS rice mill, ਜਲਾਲਾਬਾਦ ਕਾਹਨੇ ਵਾਲਾ ਰੋਡ ਤੇ।
ਤੁਸੀਂ ਸਾਹਿਬ ਐਸਐਚਓ ਅੰਗਰੇਜ਼ ਸਿੰਘ ਨੂੰ ਕਹਿ ਰਹੇ ਹੋ? ਐਸਐਚਓ ਅੰਗਰੇਜ਼ ਸਿੰਘ ਦਾ ਨਾਮ ਲੈ ਰਹੇ ਹੋ। ਉਹਨਾਂ ਨਾਲ ਤੁਸੀਂ ਕੱਲ ਟਾਈ ਅਪ ਕੀਤਾ?
ਹਾਂਜੀ, ਹਾਂਜੀ, ਇੱਕ ਦੋ ਦਿਨ ਵੀ ਕੱਲ ਵੀ ਸਾਨੂੰ ਬਹੁਤ ਪਰੇਸ਼ਾਨ ਕਰ ਰਹੇ ਨੇ ਜੀ। ਅਸੀਂ ਸਦਮੇ ਚ ਆਏ, ਉਸ ਤੋਂ 2 ਦਿਨ ਪਹਿਲੇ ਇਹਨਾਂ ਨਾਲ ਗੱਲ ਹੋਈ ਸੀ।
ਇਹ ਫਿਰ ਕਾਬੂ ਕਿਵੇਂ ਆਏ ਹੈ ਜੀ?
ਇਹ ਕਾਬੂ ਜੀ ਇੰਜ ਨਾ ਜੀ, ਇਹ ਮੰਨ ਲਓ ਪੈਸੇ ਲੈਣ ਦੇ ਚੱਕਰ 'ਚ ਇੱਥੇ ਆਏ ਨੇ ਜੀ। ਪੈਸੇ ਲੈਣ ਦੇ ਚੱਕਰ 'ਚ ਉਹ ਅਸੀਂ ਕਿਹਾ ਵੀ ਸਾਡੇ ਪੈਸੇ ਲੈ ਲਓ, ਅਸੀਂ ਇੱਜ਼ਤਕਾਰ ਬੰਦੇ ਆ, ਵੀ ਸਾਡੀ ਵੀਡੀਓ ਸਾਨੂੰ ਵਾਪਸ ਮੋੜ ਦਿਓ। ਇਹਨਾਂ ਨੇ ਸਾਨੂੰ ਵੀਡੀਓ ਦੇ ਡਰਾਵੇ ਧਮਕਾਵੇ 'ਚ ਸਾਡੇ ਕੋਲ ਪੈਸੇ ਲੈਣੇ ਚਾਹੁੰਦੇ ਸੀ, ਸਾਨੂੰ ਬਲੈਕਮੇਲ ਕਰਨਾ ਚਾਹੁੰਦੇ ਸੀ।
ਪੁਲਿਸ ਨੇ ਕਿਵੇਂ ਕਾਬੂ ਕੀਤਾ ਕੱਲ?
ਪੁਲਿਸ ਨੇ ਜੀ, ਜਦੋਂ ਅਸੀਂ ਇਹਨਾਂ ਨਾਲ ਟਾਈ ਅਪ ਕਰ ਗਏ ਜੀ, ਸਾਡੇ ਅਸੀਂ ਪੈਸੇ ਦਿੱਤੇ ਸੀ ਤੇ ਪੁਲਿਸ ਨੇ ਰਸਤੇ 'ਚ ਇਹਨਾਂ ਨੂੰ ਫੜ ਲਿਆ ਜੀ।
ਤੁਸੀਂ ਲਿਖਤੀ ਰਾਜੀਨਾਮਾ ਕਰ ਰਹੇ ਸੀ ਇਹਨਾਂ ਨਾਲ?
ਅਸੀਂ ਮੰਨ ਲਓ ਸਾਡਾ ਅਜੇ ਉੱਥੇ ਲਿਖੀ ਰਿਹਾ ਸੀ, ਪਰ ਹੋਇਆ ਨਹੀਂ ਸੀ ਜੀ। ਹਾਂਜੀ।
ਤੁਸੀਂ ਪੁਲਿਸ ਦੀ ਕਾਰਗੁਜ਼ਾਰੀ ਨੂੰ ਕਿੱਦਾਂ ਦੇਖਦੇ ਹੋ ਸਾਰੇ ਮਾਮਲੇ?
ਪੁਲਿਸ ਦੀ ਕਾਰਗੁਜ਼ਾਰੀ ਬਹੁਤ ਵਧੀਆ ਜੀ। ਇਹਦੇ ਨਾਲ ਅਸੀਂ ਇਸ ਦੀ ਕਾਰਗੁਜ਼ਾਰੀ ਤੋਂ ਬਹੁਤ ਸੰਤੁਸ਼ਟ ਹਾਂ ਜੀ।
ਤੇ ਤੁਹਾਡੀ ਜੋ ਵੀਡੀਓ ਜੋ ਉਹਨਾਂ ਨੇ ਬਣਾਈ ਸੀ, ਉਹਦਾ ਕੋਈ ਵਾਇਰਲ ਤਾਂ ਨਹੀਂ ਉਹ ਵੀਡੀਓ ਕੋਈ?
ਉਹ ਉਹਨਾਂ ਨੇ ਅਜੇ ਤੱਕ ਤਾਂ ਵਾਇਰਲ ਨਹੀਂ ਕੀਤੀ, ਪਰ ਸਾਨੂੰ ਅਜੇ ਉਹਦਾ ਕੋਈ ਸਬੂਤ ਵੀ ਨਹੀਂ ਵਾਪਸੀ ਦਿੱਤਾ। ਮੇਰਾ ਮੋਬਾਈਲ ਵੀ ਨਹੀਂ ਮਿਲਿਆ ਜੀ, ਮੇਰੀ ਕੋਈ ਜੇ ਵੀਡੀਓ ਵਾਪਸੀ ਨਹੀਂ ਉਹਨਾਂ ਨੇ ਕੀਤੀ। ਮੇਰਾ ਆਧਾਰ ਕਾਰਡ, ਜੋ ਮੇਰੇ ਗੱਡੀ ਦੇ ਵਿੱਚ ਡਾਕੂਮੈਂਟ ਸੀ ਜੀ, ਉਹ ਸਾਰੇ ਕੱਢ ਲਏ। ਕਾਰ ਦਾ ਹੈੱਡ ਸ਼ੀਸ਼ਾ ਤੋੜਤਾ। ਘੱਟੋ ਘੱਟ ਉੱਥੇ ਸਾਨੂੰ ਉਹਨਾਂ ਨੇ 5 ਘੰਟੇ ਪਿੰਡਾਂ ਦੇ ਵਿੱਚ, ਘੱਟੋ ਘੱਟ 20 ਪਿੰਡਾਂ 'ਚ ਘੁਮਾਇਆ ਜੀ।
ਸਰ, ਜਿਹੜੀ ਤੁਹਾਡੀ ਪੇਮੈਂਟ ਗਈ ਹੋਈ ਹੈ, ਉਹਦੇ ਵਿੱਚੋਂ ਕੋਈ ਵਾਪਸ ਆਉਣਾ ਕੋਈ ਪੁਲਿਸ ਨੇ ਕਰਵਾਈ?
ਹਾਂਜੀ, ਉਹ ਜੀ ਹੁਣ ਮੰਨ ਲਓ ਅੱਜ ਪਰਚਾ ਪੁਲਿਸ ਨੇ ਕੀਤਾ ਤੇ ਪੁਲਿਸ ਉਹਦੇ ਤੇ ਕਾਰਵਾਈ ਕਰੇਗੀ ਜੀ। ਪੁਲਿਸ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਜੀ।
ਹੁਣ ਮੰਗ ਕੀ ਕਰਦੇ ਹੋ, ਅੱਗੇ ਕੀ ਹੋਣਾ ਚਾਹੀਦਾ?
ਅਸੀਂ ਇਹ ਮੰਗ ਇਹ ਕਰਦੇ ਹਾਂ ਜੀ, ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਜੀ ਤੇ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਵੀ ਮੰਨ ਲਓ ਕਿਸੇ ਨਾਲ ਨਾ ਹੋਵੇ। ਇਹ ਬਹੁਤ ਵੱਡਾ ਗੈਂਗ ਹੈ ਜੀ। ਇਹ ਬੜਾ ਫਾਜ਼ਿਲਕਾ, ਗੁਰੂਸਰ, ਜੀਰਾ, ਅੱਗੇ ਅੱਗੇ ਤੱਕ ਦੇ ਇਹਨਾਂ ਤੇ ਤਾਰਾਂ ਜੁੜੀਆਂ ਨੇ ਜੀ।
ਪੂਰੇ ਪੰਜਾਬ ਵਿੱਚ।
ਮੇਨ ਜਿਹੜੀ ਔਰਤ ਹੈ ਇਹਦੇ ਵਿੱਚ, ਜਿਹਦੇ ਨਾਂ ਤੇ ਚੈੱਕ ਸੀ, ਉਹ ਕਿੱਥੋਂ ਦੀ ਹੈ?
ਹਾਂਜੀ ਹਾਂਜੀ, ਚੈੱਕ ਸੈਲਫ ਦੇ ਲੈਣ ਜੀ ਇਹਨਾਂ ਸਾਡੇ ਤੋਂ, ਸੈਲਫ ਦੇ ਜੀ।
ਸੈਲਫ ਦੇ ਲੈ। ਇਹ ਕਿੱਥੋਂ ਦੀ ਨਹੀਂ ਮੇਨ ਔਰਤ ਜਿਹੜੀ, ਉਹ ਕਿੱਥੋਂ?
ਇਹ ਜੀ ਅਲੱਗ-ਅਲੱਗ ਨੇ, ਕੋਈ ਲੁਧਿਆਣੇ ਦੇ ਨੇ ਜੀ, ਕੋਈ ਇੱਥੋਂ ਹੀਰੇ ਵਾਲੇ ਦੇ ਨੇ ਜੀ, ਕੋਈ ਹੋਰ ਪਿੰਡਾਂ ਦੇ ਨੇ ਜੀ, ਇੱਥੋਂ ਏਰੀਏ ਦੇ ਜੀ।
ਸੰਧਵਾਂ ਵੇਟ ਦੇ ਵੀ ਹੈਗੀ।
ਉਹ ਇਹ ਇੱਕ ਮੱਖੂ ਏਰੀਏ ਦੇ ਨੇ ਵਿੱਚ 8-10 ਬੰਦੇ ਆ ਜਿਹਨੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ ਜੀ। ਉੱਥੇ ਲੈਂਦੇ ਸੀ, ਗੈਂਗ ਬਹੁਤ ਵੱਡਾ ਸੀ। ਇੱਕ ਪਿੰਡ ਤੋਂ ਸਰ ਦੋ ਬੰਦੇ ਜਿਵੇਂ ਉਤਰਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਗੱਡੀ 'ਚ, ਫਿਰ ਅਗਲੇ ਪਿੰਡ ਜਾਂਦੇ ਸੀ, ਦੋ ਉਤਰ ਜਾਂਦੇ ਸੀ, ਦੋ ਨਵੇਂ ਚੜ੍ਹ ਜਾਂਦੇ ਸੀ ਤੇ ਕਿਰਪਾਨਾਂ ਤੇ ਹਥਿਆਰ ਉਹਨਾਂ ਦੇ ਕੋਲ ਸੀ ਜੀ। ਸਾਨੂੰ 7 ਘੰਟੇ ਉਹਨਾਂ ਨੇ ਕਾਰ 'ਚ ਘੁਮਾਇਆ ਜੀ।
ਤੁਹਾਡਾ ਕੀ ਨਾਂ ਹੈ?
ਸੁਰਿੰਦਰ ਕੁਮਾਰ ਜੀ।
ਠੀਕ, thank you.